ਇਹ ਵੀ ਸਾਡੇ ਕੋ ਮਤਲਬ ਇੱਥੇ ਵਾਰਡ ਦੇ ਬਾਦੂਂ ਵਿੱਚ ਇੱਕ ਬੰਦਾ ਜਿਹੜਾ ਉਹ ਮਤਲਬ ਮਰੀ ਹੋਈ ਹਲਦੇ ਵਿੱਚ ਸਾਨੂੰ ਲੱਭਾ ਤੇ ਉਹ ਇਸੀ ਜਿੱਥੇ ਲੋ ਲੈ ਕੇ ਆਏ ਆ ਤੇ ਉਹ ਦੇਖਿਆ ਨਹੀਂ ਉਹ ਡਿਕਲੇਅਰ ਮਤਲਬ ਡੈੱਡ ਸੀ ਉਹਦਾ ਪਛਾਣ ਦੀ ਪਛਾਣ ਨਹੀਂ ਹੋਈ ਨਾ ਉਹਦੇ ਕੋਈ ਮਤਲਬ ਡਾਕੂਮੈਂਟਿੰਗ ਵਗੈਰਾ ਨਹੀਂ ਹੈਗਾ ਉਹ ਤੇ ਉਹਦੀ ਪਛਾਣ ਨਹੀਂ ਹੈ ਜੀ ਉਹ ਜੀ ਦਾ ਸਪੋਰਟ ਦੇਉਂਦੇ। ਉਹ ਮੇਰਾ ਨਾਮ ਹੀ ਡਾਕਟਰ ਗੁਰਸ਼ਰਨ ਸਿੰਘ। ਕੀ ਹੋਇਆ ਜੀ ਮਾਮਲਾ? ਇਹ ਜੀ ਸਾਡੇ ਕੋਲ ਮਤਲਬ ਇੱਥੇ ਵਾਰਡ ਦੇ ਬਾਥਰੂਮ ਵਿੱਚ ਇੱਕ ਬੰਦਾ ਜਿਹੜਾ ਉਹ ਮਤਲਬ ਮਰੀ ਹੋਈ ਹਾਲ ਦੇ ਵਿੱਚ ਸਾਨੂੰ ਲੱਭਾ ਤੇ ਉਹ ਸੀਚ ਜਿਦ ਲੈ ਕੇ ਆਏ ਆ ਤੇ ਉਹ ਜਿਹੜਾ ਸੀ ਉਹ ਡਿਕਲੇਰ ਮਤਲਬ ਡੈੱਡ ਸੀ ਉਹ ਲੱ। ਕੀ ਉਹਦੀ ਪਛਾਣ ਹੋਣੀ? ਪਛਾਣ ਦੀ ਪਛਾਣ ਨਹੀਂ ਹੋਈ ਜੀ। ਨਾ ਉਹਦੇ ਕੋਈ ਮਤਲਬ ਡਾਕੂਮੈਂਟ ਵਗੈਰਾ ਵੀ ਨਹੀਂ ਹੈਗਾ ਉਹਦੇ ਕੋਲ। ਤੇ ਉਹ ਦੀ ਜਿਹਨਾਂ ਨੂੰ ਨਹੀਂ ਆਈ ਉਹਨਾਂ ਦੇ ਹੀ ਲੱਗ ਰਹੀ ਕੋਈ ਹੋ ਸਕਦਾ ਪਤਾ ਨਹੀਂ ਜੀ ਉਹ ਬਾਥਰੂਮ ਦੀ ਲੱਭਾ ਇਹ ਇਦਾਂ ਪਤਾ ਨਹੀਂ ਕੀ ਹੋਇਆ ਹੋ ਸਕਦਾ ਨਾ ਕੋਈ ਪੇਸ਼ੈਂਟ ਦੇ ਨਾਲ ਆ ਉਹ ਮਤਲਬ ਉਹਦੀ ਪਛਾਣ ਵੀ ਨਹੀਂ ਹੋਈ ਅੱਛਾ ਜਾਰੇ ਕੋਈ ਲੱਭੋ ਸਰੀਂਜਾ ਤੇ ਇੱਕ ਲੱਛਣ ਆਇਆ ਜੀ ਹਾਂਜੀ ਸਰੀਂਜੇ ਦਾ ਕੋਈ ਕਵਰ ਜਿਹਾ ਲੱਭਾ ਸੀ ਉਹ ਜੀ ਲੱਗ ਬਾਥਰੂਮ ਜਿਹੜਾ ਖੜਿਆ ਲੱਗਦਾ ਉਹ ਹੋਣ ਹੋ ਸਕਦਾ ਕਹਿ ਨਹੀਂ ਸਕਦੇ ਜੀ ਨਹੀਂ ਉਹ ਬ੍ਰੌਡ ਡੈਡ ਸੀ ਜੀ ਨਾਲ ਜੇ ਉਸ ਵਾਰ ਤੇ ਬੰਦਾ ਲੱਗਿਆ ਆਪਣੇ ਵਰਤਿਆ ਦਾ ਸੀ ਉਹਦੀ ਮੋਰਚੀ ਵਿੱਚ ਸੀ ਜੀ ਡੈਡ ਬੋਡੀ ਰੱਖਦੀ ਉਹ ਪੋਸਟਪਾਰਮ ਤੋਂ ਬਾਅਦ ਹੀ ਕਹਿੰਦੇ ਆ ਕੀ ਉਹ ਲੋ ਰੀਜ਼ਨ ਹੋ ਗਿਆ ਕਿੰਨਾ ਸਮਾਂ ਰਿਕਵਰ ਮਿਲਿਆ ਦੇ ਲੱਗੋ ਮੈਂ ਇੱਕ ਸਿਰਿੰਜ ਦਾ ਕਵਰ ਹੀ ਲੱਭਾ ਜੀ ਉਹਨਾਂ ਲਾਗੋ ਹਾਂਜੀ ਰੈਪ ਜਿਹੜਾ ਹੁੰਦਾ ਵਾ ਹਾਂਜੀ ਉਹ ਹੀ ਲੱਗੋ ਕੋਈ ਮੀਡਲ ਜਸਤੂ ਕੋਈ ਹੋਰ ਨਹੀਂ ਜੀ ਤੇ ਹੋਰ ਕੀ ਮਿਲਿਆ ਉਹ ਕੋਈ ਹੋਰ ਇੱਕ ਮੋਟਰਸਾਈਕਲ ਦੀ ਕੀ ਲੱਭੀ ਉਹਨੂੰ ਚਾਬੀ ਲੱਭੀ ਇੱਕ ਮੋਬਾਈਲ ਫੋਨ ਲੱਭਾ ਵਾ ਜਿਹੜਾ ਕਿ ਮਨ ਲਾਉਣ ਨਹੀਂ ਹੋ ਰਿਹਾ ਤੇ ਉਹ ਕਹਿ ਰਿਹਾ ਵੀ ਕਿ ਉਹ ਆ ਗਿਆ ਕਿ ਉਹ ਜਿਹਦੇ ਨਾਲ ਆਇਆ ਸੀ ਉਹਦੇ ਹਾਲਾਤ ਅਚਲੀ ਅਸੀਂ ਵਾਰਡ ਵਿੱਚ ਜਾ ਕੇ ਇਹੀ ਇਨਕੁਆਰੀ ਕੀਤੀ ਆ ਨਾ ਤੇ ਉਹ ਪੇਸ਼ੈਂਟ ਸੀ ਕੋਈ ਐਂਡ ਨਾ ਉਹ ਕਿਸੇ ਪੇਸ਼ੈਂਟ ਦੇ ਨਾਲ ਐਜ਼ ਅ ਟੈਂਡੈਂਟ ਆਇਆ ਸੀ ਦੀ ਗੱਲ ਤੁਸੀਂ ਕਿਹਾ ਕਰਾ ਪੇਸ਼ੈਂਟਸ ਬਾਰੇ ਇਹ ਵੀ ਸਾਡੇ ਕੋ ਮਤਲਬ ਇਹਦੇ ਵਾਰਡ ਦੇ ਬਾਦੂngੇ ਇੱਕ ਬੰਦਾ ਜਿਹੜਾ ਉਹ ਮਤਲਬ ਮਰੀ ਹੋਈ ਹਲਦੇ ਵਿੱਚ ਸਾਨੂੰ ਲੱਭਾ ਤੇ ਉਹ ਇਸੀ ਜਿਹੜੋਂ ਲੈ ਕੇ ਆਏ ਆ ਤੇ ਉਹ ਵੇਖਿਆ ਜੀ ਉਹ ਡਿਕਲੇਰ ਮਤਲਬ ਡੈੱਡ ਸੀ ਉਹਦਾ ਪਛਾਣ ਦੀ ਪਛਾਣ ਨਹੀਂ ਹੋਈ ਕੋਈ ਨਾ ਉਹਦੇ ਕੋਈ ਮਤਲਬ ਡਾਕੂਮੈਂਟ ਵਗੈਰਾ ਨਹੀਂ ਹੈਗਾ ਉਹਦੀ ਥਿਉਰੀ ਵੀ ਅਨ ਹੋਣੀ ਹੈ ਜੀ ਉਹ ਜਿਹੜਾ ਸਪੋਰਟ ਦੇ ਦੀ ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਕੀ ਹੋਇਆ ਜੀ ਮਾਮਲਾ ਜੀ ਸਾਡੇ ਕੋ ਮਤਲਬ ਇੱਥੇ ਵਾਰਡ ਦੇ ਬਾਥਰੂਮ ਵਿੱਚ ਇੱਕ ਬੰਦਾ ਜਿਹੜਾ ਉਹ ਮਤਲਬ ਮਰੀ ਹੋਈ ਹਾਲ ਦੇ ਵਿੱਚ ਸਾਨੂੰ ਲੱਭਾ ਤੇ ਉਹ ਇਸ ਇੱਥੇ ਜਿਹਨੂੰ ਲੈ ਕੇ ਆਏ ਆ ਤੇ ਉਹ ਦੇਖਿਆ ਸੀ ਉਹ ਡਿਕਲੇਰ ਮਤਲਬ ਡੈੱਡ ਸੀ ਉਹਦਾ ਹਾਂਜੀ ਜੀ ਉਹਦੀ ਪਛਾਣ ਹੈ ਪਛਾਣ ਦੀ ਪਛਾਣ ਨਹੀਂ ਹੋਈ ਜੀ ਨਾ ਉਹਦੇ ਕੋਈ ਡਾਕੂਮੈਂਟ ਵਗੈਰਾ ਵੀ ਨਹੀਂ ਹੈਗਾ ਉਹਦੇ ਕੋ ਤੇ ਉਹਦੀ ਪਛਾਣ ਨਹੀਂ ਹੈ ਜੀ ਤੁਹਾਨੂੰ ਤੇ ਲੱਗਦਾ ਕੀ ਹੋਇਆ ਹੋ ਸਕਦਾ ਪਤਾ ਨਹੀਂ ਕਿ ਉਹ ਬਾਥਰੂਮ ਦੀ ਲੱਬਾ ਇਹ ਇਦਾਂ ਪਤਾ ਨਹੀਂ ਕੀ ਹੋ ਸਕਦਾ ਨਾ ਕੋਈ ਪੇਸ਼ੈਂਟ ਦੇ ਨਾਲ ਆਉ ਮਤਲਬ ਉਹਦੀ ਪਛਾਣ ਵੀ ਨਹੀਂ ਹੋਈ ਅੱਛਾ ਜਾਰੇ ਕੋਈ ਨਾ ਕੋ ਸਰੇਂਜਾ ਤੇ ਇਲੈਕਸ਼ਨ ਆਇਆ ਦਾ ਜੀ ਹਾਂ ਜੀ ਸਰੇਂਜਾ ਦਾ ਕੋਈ ਕਵਰ ਜਿਆ ਲੱਬਾ ਸੀ ਉਹਦੇ ਲੱਗ ਬਾਥਰੂਮ ਜਿਹੜਾ ਖੜਿਆ ਲੱਗਦਾ ਕੋਈ ਹੋਟਲ ਹੋ ਸਕਦਾ ਹੈ ਨਹੀਂ ਸਕਦੀ ਕੋਈ ਨਾ ਮਸ਼ੇਦ ਜੀ ਸਾਹਿਬ ਨਹੀਂ ਉਹ ਬਰਾਡ ਡੇਟ ਸੀ ਜਿਹੜਾ ਜੇ ਇਹ ਸਵਾਲ ਕਿੰਦਾ ਲੱਗਦਾ ਆਪਣੇ ਆਪ ਦਾ ਪਿਆਦਾ ਕੀ ਦੀ ਕਰੀ ਉਹਦੀ ਮੋਰਚੀ ਵਿੱਚ ਅਸੀਂ ਜੀ ਡੈੱਡ ਬੋਡੀ ਰੱਖਤੀ ਉਹ ਪੋਸਟਮਾਰਟਮ ਤੋਂ ਬਾਅਦ ਹੀ ਕਹਿੰਦੇ ਆ ਕਿ ਉਹਨੂੰ ਰੀਜ਼ਨ ਹੋਊਗਾ ਕਿੰਨੀ ਆ ਸੰਗਰ ਰਿਕਵਰ ਹੋਣ ਦੇ ਲੱਗੋ ਮੈਂ ਇੱਕ ਸਿਰਿੰਜ ਦਾ ਕਵਰ ਹੀ ਲੱਭਾ ਦੀ ਉਹਨੂੰ ਲੱਗੋ ਹਾਂਜੀ ਨੈਪ ਜਿਹੜਾ ਹੁੰਦਾ ਹਾਂਜੀ ਉਹ ਹੀ ਲੱਗੋ ਕੋਈ ਮੀਡਲ ਚੱਕ ਦਿੰਦੇ ਕੋਈ ਹੋਰ ਨਹੀਂ ਸੀ ਤੇ ਔਰ ਕੀ ਮਿਲਿਆ ਉਹ ਕੋਈ ਔਰ ਇੱਕ ਮੋਟਰਸਾਈਕਲ ਵੀ ਕੀ ਲੱਭੀ ਉਹਦੇ ਕੋਲ ਚਾਬੀ ਲੱਭੀ ਇੱਕ ਮੋਬਾਈਲ ਫੋਨ ਲੱਭਾ ਵਾ ਜਿਹੜਾ ਕਿ ਮਤਲਬ ਔਨ ਨਹੀਂ ਹੋ ਰਿਹਾ ਤੇ ਉਹ ਕਹਿਆ ਜਾਵੇ ਕਿ ਇਹ ਲੱਗ ਰਿਹਾ ਕਿ ਉਹ ਜਿਹਦੇ ਨਾਲ ਆਇਆ ਸੀ ਉਹਦੇ ਹਾਲਾਤ ਐਕਚੁਅਲੀ ਅਸੀਂ ਵਾਰਡ ਵਿੱਚ ਜਾ ਕੇ ਇਹੀ ਇਨਕੁਆਇਰੀ ਕੀਤੀ ਆ ਨਾਂ ਤੇ ਉਹ ਪੇਸ਼ੈਂਟ ਸੀ ਕੋਈ ਐਂਡ ਨਾ ਉਹ ਕਿਸੇ ਪੇਸ਼ੈਂਟ ਦੇ ਨਾਲ ਐਜ਼ ਅਟੈਂਡੈਂਟ ਆਇਆ ਸੀ ਲੇਡੀਜ਼ ਵਾਰਡ ਤੋਂ ਵੀ ਚੈੱਕ ਕਰਾ ਐਜੈਂਟਸ ਵਾਰਡ ਵਿੱਚ ਸੀ